ਉਹ 6 ਤੋਂ 7 ਲੀਟਰ ਦੇ ਵਿੱਚ।
ਅੱਛਾ, 6 ਤੋਂ 7 ਲੀਟਰ ਦੇ ਵਿੱਚ ਕਿੰਨੇ ਫੁੱਟਾ ਸੁਪਰ ਸੀਡਰ? ਸੁਣਨ ਚ ਇਹ ਮਿਲਦਾ ਨਾ ਵੀ ਮੋਡੀਫਾਈ ਕਰਾਤੇ ਹੁਣ ਇਹਨਾਂ ਦੇ ਇੰਜਣ ਬਸ ਬਹਿ ਜਾਣੇ ਆ।
ਜੇ ਤੁਸੀਂ ਕਹੇ ਹੋਰ ਪਾਵਰ ਵਿੱਚ ਪਾਉਣੀ ਮੈਂ।
ਉਹ ਸਭ ਤੋਂ ਪਹਿਲੀ ਟਰਬੋ ਲੱਗੀ ਆ ਨਾ, ਉਹ ਸਾਡੇ ਭਰਾ ਦੇ ਟਰੈਕਟਰ ਨੂੰ ਲੱਗੀ ਸੀ ਤੇ ਇਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਟਰੈਕਟਰ ਨੂੰ ਕਰਨ ਕੀ ਡਏ ਆ। ਉਹ ਸਾਰੀ ਗੱਲ ਕਰਾਉਣੇ ਤੁਹਾਡੀ ਨਾਲ।
56 20 ਜਿੰਨੀ ਤੇ ਪਾਵਰ ਵਧੀਆ ਮਾਰਦਾ, 56 20 ਤੋਂ ਵੱਧ ਹੀ ਮਾਰਦਾ।
ਇਹ ਉਦਾਂ ਨਹੀਂ ਪਹੁੰਚੇ, ਇਹ ਦੋਹਰੇ ਟਰੈਕਟਰ ਲੈ ਕੇ ਆਏ ਹੋਰ। ਜੇ ਲੋਕ ਚੱਕੇ ਚੁੱਕੇ ਘੁੰਮਦੇ ਵੇਂਹਦੇ, ਕਹਿੰਦੇ ਯਾਰ ਤੇਲ ਵੱਧ ਗਿਆ ਟਰੈਕਟਰ ਦਾ। ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਦੇਖ ਸਕਦੇ ਟਰੈਕਟਰ ਆਪਣੇ ਕੋਲ ਕਿੰਨੇ ਲੱਗੇ ਆ, ਕਿੰਨੇ ਟਰੈਕਟਰਾਂ ਦੀ ਮੋਡੀਫਿਕੇਸ਼ਨ ਹੋਈ ਆ। ਨੋਵੋ ਖੜੇ ਆ ਤਿੰਨ ਚਾਰ, ਹੌਲੈਂਡ ਖੜਾ ਵਾ, ਵੀਰ ਜੀ ਹੁਣੀ ਇੱਧਰ ਖੜੇ ਜਿਨ੍ਹਾਂ ਦੇ ਟਰੈਕਟਰ ਆਪਾਂ ਹੁਣ ਮੋਡੀਫਾਈ ਕੀਤੇ ਆ। ਗੱਲ ਕਰਾਂਗੇ 4 ਤੋਂ 5 ਸਾਲ ਪਹਿਲਾਂ ਦੀ। ਅੱਜ ਸਾਡੇ ਕੋਲ ਸਾਡਾ ਭਰਾ ਮਨਦੀਪ ਪਹੁੰਚਿਆ ਵਾ, ਜਿਨ੍ਹਾਂ ਦੀਆਂ ਸਭ ਤੋਂ ਪਹਿਲਾਂ ਕਹਿ ਸਕਦੇ ਵੀ ਬਹੁਤ ਉਦੋਂ ਘੱਟ ਵੀਡੀਓ ਅਪਲੋਡ ਕੀਤੀਆਂ ਸੀ, ਜਿਹੜੇ ਸਮਿਆਂ ਦੇ ਵਿੱਚ ਆਪਾਂ ਵੀਰ ਦਾ ਨਿਊ ਹਾਲੈਂਡ ਸਪੈਸ਼ਲ ਐਡੀਸ਼ਨ ਜਿਹੜਾ ਮੋਡੀਫਾਈ ਕੀਤਾ ਹੈ। ਔਰ ਨਾਲ ਸਾਡੇ ਕੋਲ ਸਾਡਾ ਵੱਡਾ ਭਰਾ ਔਰ ਉਹਨਾਂ ਦੇ ਕਿਹੜੇ ਕਿਹੜੇ ਟਰੈਕਟਰ ਅਰਜਨ ਨੋਵਾ ਕਿੰਨੇ ਘੰਟੇ ਚੱਲ ਚੁੱਕੇ ਆ ਮੋਡੀਫਾਈ ਕਰਨ ਤੋਂ ਬਾਅਦ, ਤੇ ਕਿਹੜੇ ਕਿਹੜੇ ਨੋਵਾ ਟਰੈਕਟਰ ਨਾਲ ਉਹਨਾਂ ਨੇ ਉਹਨੂੰ ਕੰਪੇਅਰ ਕਰਕੇ ਚਲਾ ਕੇ ਵੇਖਿਆ ਵਾ। ਔਰ ਨਾਲ ਸਾਡੇ ਕੋਲ ਵੀਰ ਜੀ ਪਹੁੰਚੇ ਜਿਨ੍ਹਾਂ ਦਾ 969, ਸੌਰੀ, 963 ਸਵਰਾਜ 4 ਵੀਲ ਡਰਾਈਵ ਤੇ 5050 ਈ ਜੌਂਡੀਅਰ ਮੋਡੀਫਾਈ ਕੀਤਾ। ਕਿੰਨੇ ਘੰਟੇ ਚੱਲਿਆ, ਕਿੰਨੇ ਸੀਜ਼ਨ ਲਾਏ ਆ, ਉਸ ਚੀਜ਼ ਦੀ ਗੱਲ ਲੱਗੇ ਕਰਨ। ਸਭ ਤੋਂ ਪਹਿਲਾਂ ਫੇਰ ਗੱਲ ਕਰਾਂਗੇ ਉਹਨਾਂ ਕਿਸਾਨ ਭਰਾਵਾਂ ਨਾਲ ਜਿਨ੍ਹਾਂ ਦੇ ਟਰੈਕਟਰ ਲੱਗੇ ਆ, 655 ਲੱਗਾ, 605 ਲੱਗਾ ਵਾ, ਨੋਵੋ ਲੱਗੇ ਆ, ਕਿਹੜੇ ਕਿਹੜੇ ਪਿੰਡ ਦੇ, ਕਿਹੜੇ ਕਿਹੜੇ ਜ਼ਿਲ੍ਹੇ ਦੇ ਆ। ਗੱਲ ਆਪਾਂ ਪਹਿਲਾਂ ਮਨਦੀਪ ਵੀਰ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ?
ਸ਼ੁਭ ਨਾਂ ਤੇ ਤੁਹਾਨੂੰ ਦੱਸ ਹੀ ਦਿੱਤਾ ਭਰਾ ਦਾ ਮਨਦੀਪ ਸਿੰਘ, ਤੇ ਪਿੰਡ ਭਰਾ ਦਾ?
ਨਵਾਂ ਪਿੰਡ।
ਨਵਾਂ ਪਿੰਡ। ਅੱਛਾ, ਨਵਾਂ ਪਿੰਡ ਕੋਈ ਦਾ ਨਾਮ ਆ ਜੀ?
ਨਹੀਂ,
ਪਿੰਡ ਦਾ ਮਤਲਬ ਹੁੰਦਾ ਵੀ ਪਿੰਡ ਦਾ ਨਾਂ ਹੁੰਦਾ, ਪਿੰਡ ਦਾ ਗਾੜੀ।
ਪਿੰਡ ਅਸਲ 'ਚ ਫਤਿਹਪੁਰ ਨਾਂ ਇਹਦਾ, ਪਰ ਜਿਵੇਂ ਮਸ਼ਹੂਰ ਨਵੇਂ ਪਿੰਡ ਦੇ ਨਾਂ ਦਾ ਹੀ ਸ਼ੁਰੂ।
ਅੱਛਾ ਅੱਛਾ, ਨਵੇਂ ਪਿੰਡ ਦੇ ਨਾਮ ਮਸ਼ਹੂਰ ਹੈ। ਤੇ ਤਹਿਸੀਲ?
ਪੱਟੀ, ਜ਼ਿਲ੍ਹਾ ਤਰਨਤਾਰਨ।
ਤਹਿਸੀਲ ਪੱਟੀ। ਪੱਟੀ ਏਰੀਏ ਦੇ ਸਾਡੇ ਕੋਲ ਚਾਰ ਟਰੈਕਟਰ ਪੰਜ ਆਈਟਮ ਲੱਗੇ ਆ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ।
ਜੀ ਜੀ।
ਤੇ ਮਨਦੀਪ ਭਾਜੀ ਇਹ ਦੱਸੋ ਵੀ ਜਿਹੜਾ ਆਪਾਂ ਤੁਹਾਡਾ ਟਰੈਕਟਰ ਸਪੈਸ਼ਲ ਐਡੀਸ਼ਨ ਮੋਡੀਫਾਈ ਕੀਤਾ ਵਾ, ਉਹਨੂੰ ਕਿੰਨਾ ਟਾਈਮ, ਕਿੰਨੇ ਸੀਜ਼ਨ ਤੇ ਕਿੰਨੇ ਘੰਟੇ ਚਲਾਇਆ ਤੁਸੀਂ?
ਹਾਂਜੀ, ਉਹ 4 ਸਾਲ ਹੋ ਗਏ ਨੂੰ ਕੀਤੇ ਨੂੰ।
4 ਸਾਲ ਹੋ ਗਏ ਆ
ਹਾਂ, ਇਸ ਵਕਤ ਉਹ ਚੱਲ ਗਿਆ ਤਕਰੀਬਨ 2200-2300 ਘੰਟਾ ਚੱਲ ਗਿਆ।
ਮੋਡੀਫਾਈ ਤੋਂ ਬਾਅਦ।
ਮੋਡੀਫਾਈ ਤੋਂ ਬਾਅਦ 700 ਘੰਟੇ ਤੇ ਆਪਾਂ ਕੀਤਾ ਤੇ ਲਾ ਲਓ ਕਿ 1500-1600 ਘੰਟਾ ਫਿਰ ਚੱਲ ਗਿਆ।
ਆਹੋ, 1600 ਘੰਟਾ ਚੱਲ ਗਿਆ ਵਾ। ਤੇ ਕਿਹੜੀ ਕਿਹੜੀ ਚੀਜ਼ ਤੇ ਟਰੈਕਟਰ ਚਲਾਇਆ ਹੁੰਦਾ ਤੁਸੀਂ?
ਆਪਾਂ ਜ਼ਿਆਦਾ ਤੇ ਸੁਪਰ ਸੀਡਰ ਹੀ ਆ, ਵਾਹੀ ਦਾ ਕੰਮ ਸਾਡਾ ਆਪਣਾ ਹੱਲਾਂ ਹੁੱਲਾਂ ਇਹ ਚੀਜ਼ਾਂ ਦਾ ਹੀ ਆ।
ਅੱਛਾ ਠੀਕ ਆ, ਰੀਪਰ ਤੇ ਤੁਸੀਂ ਚਲਾਇਆ?
ਨਾ ਨਾ,
ਅੱਛਾ ਠੀਕ ਆ। ਤੇ ਸੁਪਰ ਸੀਡਰ ਤੇ ਕਿੰਨੇ ਸੀਜ਼ਨ ਲਾਏ ਆ?
ਸੁਪਰ ਸੀਡਰ ਤੇ 4 ਸੀਜ਼ਨ ਚਲਾਤੇ।
4 ਸੀਜ਼ਨ ਚਲਾਤੇ ਆ।
ਹਾਂਜੀ,
ਤੇ ਮਾੜਾ ਜਿਹਾ ਦੱਸ ਸਕਦੇ ਵੀ ਕਿੱਲੇ ਦਾ ਤੇਲ ਕਿੰਨਾ ਖਾਂਦਾ, ਇੱਕ ਕਿੱਲੇ ਦਾ ਕਿੰਨਾ ਤੇਲ ਖਾਂਦਾ, ਯਾਨੀ ਕਿ ਨਾਰਮਲ ਆਈਡੀਆ ਜਿਹਾ?
ਉਹ 6 ਤੋਂ 7 ਲੀਟਰ ਦੇ ਵਿੱਚ।
ਅੱਛਾ, 6 ਤੋਂ 7 ਲੀਟਰ ਦੇ ਵਿੱਚ। ਕਿੰਨੇ ਫੁੱਟਾ ਸੁਪਰ ਸੀਡਰ ਤੁਹਾਡੇ ਕੋਲ?
8 ਫੁੱਟ।
8 ਫੁੱਟਾ। ਤੇ ਕਿਹੜੇ ਕਿਹੜੇ ਗੇਅਰ 'ਚ ਚੱਲਦਾ?
ਜ਼ਿਆਦਾ ਤੇ ਅਸੀਂ ਹੁਣ <coughs> ਦੂਜੇ ਲੋ 'ਚ ਚੱਲਦੇ ਹਾਂ।
ਅੱਛਾ, ਦੂਜਾ ਲੋ। ਤੇ ਮੋਡੀਫਿਕੇਸ਼ਨ ਤੋਂ ਪਹਿਲਾਂ ਸੁਪਰ ਸੀਡਰ ਪਾਇਆ ਸੀ ਕਿ ਨਹੀਂ?
ਪਹਿਲਾਂ ਪਾਇਆ।
ਪਹਿਲਾਂ ਕਿਹੜੇ ਗੇਅਰ 'ਚ ਚੱਲਦਾ ਸੀ?
ਪਹਿਲਾਂ ਪਹਿਲੇ ਹੀ ਚੱਲਦਾ।
ਪਹਿਲਾਂ ਪਹਿਲੇ 'ਚ ਚੱਲਦਾ ਸੀ, ਹੁਣ ਦੂਜੇ 'ਚ ਚੱਲਣ ਡਿਆ ਪਿਆ ਵਾ।
ਦੂਜੇ।
ਤੇ Diesel ਅੱਗੇ ਨਾਲੋਂ ਕਿੰਨਾ ਕੁ ਵੱਧ ਖਾਣ ਡਿਆ ਪਿਆ ਟਰੈਕਟਰ
ਪਹਿਲਾਂ Diesel ਤਕਰੀਬਨ 10 ਪਲੱਸ ਹੀ ਖਾਂਦਾ।
ਸੁਪਰ ਸੀਡਰ ਤੇ?
ਹੂੰ।
ਤੇ ਫਿਰ Diesel ਘਟ ਗਿਆ ਤੁਹਾਡਾ?
Diesel ਘਟ ਗਿਆ।
ਜਿੱਦਾਂ ਮੋਡੀਫਿਕੇਸ਼ਨ 'ਚ ਲੋਕ ਚੱਕੇ ਚੁੱਕੇ ਘੁੰਮਦੇ ਵੇਂਦੇ, ਕਹਿੰਦੇ ਯਾਰ ਤੇਲ ਵੱਧ ਗਿਆ ਟਰੈਕਟਰ ਦਾ, ਪਾਵਰ ਕਿੱਥੋਂ ਵਧੀ, ਤੇਲ ਨਾਲ ਵਧੀ ਆ। ਤੇ ਤੁਹਾਡਾ ਟਰੈਕਟਰ ਤੇਲ ਕਿਉਂ ਘੱਟ ਖਾਣ ਡਿਆ ਦੱਸੋ?
ਸਾਡਾ ਤਾਂ ਬਿਲਕੁਲ ਜਿਹੜੇ ਸੱਚਾਈ ਉਹ ਦੱਸਣ ਦੇ, ਤੇਲ ਘੱਟ ਖਾਂਦੇ ਤਾਂ ਹੀ ਦੱਸਣ ਦੇ।
ਮੋਡੀਫਿਕੇਸ਼ਨ ਤੋਂ ਬਾਅਦ ਤੇਲ ਘਟਦਾ?
ਬਹੁਤ ਘਟਿਆ।
ਜਿੱਦਾਂ ਕਈ ਭਰਾ ਸਾਨੂੰ ਕਮੈਂਟ ਕਰਦੇ ਕਿ ਤੇਲ ਬਹੁਤ ਖਾਣ ਡਿਆ ਹੋਣਾ ਜੀ, ਇਹ ਟਰੈਕਟਰ ਅੱਗ ਕੱਢਣ ਡਿਆ ਸਲੈਂਸਰ ਤੋਂ, ਕਹਿੰਦੇ 20 ਲੀਟਰ ਖਾਣ ਡਿਆ ਘੰਟੇ ਦਾ, ਪਰ ਇਦਾਂ ਹੁੰਦਾ ਨਹੀਂ ਆ।
ਨਹੀਂ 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 ਨਹੀਂ।
ਇਸ ਚੀਜ਼ ਦੀ ਮੈਂ ਗਰੰਟੀ ਲਿਖ ਕੇ ਦੇ ਦੂੰਗਾ ਵੀ ਮੋਡੀਫਿਕੇਸ਼ਨ ਤੋਂ ਬਾਅਦ Diesel ਟਰੈਕਟਰ ਘੱਟ ਖਾਊਗਾ।
ਨਹੀਂ, ਐਰਕੀ ਸੀਜ਼ਨ ਦੇ ਵਿੱਚ ਅਸੀਂ ਮੈਂ ਕਿਹਾ ਦੋ ਵਾਰੀ ਚੈੱਕ ਕਰ ਲਿਆ ਲਗਾਤਾਰ ਹੀ, ਤੇ ਦੋਵੇਂ ਵਾਰੀ ਤਕਰੀਬਨ ਉਹੀ 6 ਤੋਂ ਲੈ ਕੇ 7 ਤੱਕ ਰਹੀ ਆ, 6.5, 6, 6.5 ਲੀਟਰ।
ਅੱਛਾ, ਇਹ ਤੋਂ ਵੱਧ ਨਹੀਂ ਖਾਦਾ। ਪੂਰੀ ਤਸੱਲੀ ਨਾਲ ਵਾਹ ਕੇ ਕਿ ਜਾਂ ਪੋਲੇ ਪੋਲੇ?
ਪੂਰਾ ਤਸੱਲੀ, ਮੈਂ ਤੁਹਾਨੂੰ ਵੀਡੀਓ ਪਾਈਆਂ ਸੀ ਤਸੱਲੀ ਵਾਲੀਆਂ।
ਹਾਂ, ਮਨਦੀਪ ਭਾਈ ਕਹਿੰਦੇ ਵੀਡੀਓ ਪਾਈਆਂ ਸੀ। ਤੇ ਜਿਹੜਾ ਹੁਣ ਸਾਡੇ ਕੋਲ ਨੋਵੋ ਅਰਜਨ 605 ਆਇਆ ਨਾ ਭਰਾ ਦਾ, PS model ਆ ਨਾ, 4 wheel drive, ਜਿਹਨੂੰ ਹਾਰ ਪਿਆ ਵੇਖਣ ਦੇ, 16 ਘੰਟੇ ਚੱਲਿਆ ਸਿਰਫ, 7-8 ਘੰਟੇ ਤੇ ਇੱਥੇ ਸਾਡੇ ਕੋਲ ਆਉਂਦੇ ਵੀ ਚੱਲ ਲੱਗ ਹੀ ਜਾਂਦੇ, 6 ਘੰਟੇ ਲੱਗ ਹੀ ਗਏ ਨੇ ਆ।
PS model.
ਤੇ ਉਹ ਵੀਰ ਨੇ ਸਾਨੂੰ ਪਹਿਲਾਂ ਬੁੱਕ ਕਰਾਇਆ ਵੀ ਜਿੱਦਣ ਨਵਾਂ ਲਿਆ ਆਪਾਂ ਟਰੈਕਟਰ ਸਿੱਧਾ ਇੱਥੇ ਪਹੁੰਚਾਉਣਾ ਵਾ, ਤਾਂ ਹੀ ਤੇ ਦੂਜਾ ਟਰੈਕਟਰ ਮੋਡੀਫਾਈ ਕਰਨ ਡੇ, ਨਹੀਂ ਤੇ ਦੂਜੇ ਟਰੈਕਟਰ ਨੂੰ ਕੋਈ ਹੱਥ ਲਾਉਣ ਦਿੰਦਾ? ਦੱਸਦੇ ਨਹੀਂ।
ਨਹੀਂ ਤਾਂ ਸਹੀ ਗੱਲ ਆ।
ਤੁਹਾਡੇ ਆਂਢ ਗੁਆਂਢ ਗੱਲ ਚੱਲੀ ਨਹੀਂ ਵੀ ਤੇਰਾ ਇੰਜਣ ਬਹਿ ਜਾਣਾ, ਤੂੰ ਮੋਡੀਫਾਈ ਕਰਾ ਲਿਆ? ਉਦੋਂ ਉਦੋਂ ਦੀਆਂ ਗੱਲਾਂ ਕਰਦੇ, ਅੱਜ ਦੀਆਂ ਨਹੀਂ।
ਮੇਰੇ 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 ਪਿੰਡ ਦੇ ਵਿੱਚ ਕਿੰਨੇ ਆਏ ਇੱਥੇ ਮੈਨੂੰ ਪੁੱਛ ਪੁੱਛ ਕੇ ਤੇ ਅਲੱਗ ਅਲੱਗ ਤੁਸੀਂ। ਮੈਂ ਅਮਰੀਕਾ ਤੋਂ ਜਿਹੜੇ ਮੁੰਡੇ ਸੀ ਤੁਹਾਡੇ ਲਾਗੇ ਪਿੰਡ, ਉਹਨਾਂ ਮੈਨੂੰ ਉੱਥੋਂ ਫੋਨ ਕੀਤਾ। ਉਦੋਂ ਜਦੋਂ ਆਪਾਂ ਟਰੈਕਟਰ ਮੋਡੀਫਾਈ ਗਏ, ਉਹਨਾਂ ਤੁਸੀਂ YouTube ਤੇ ਇੰਨੇ ਮਸ਼ਹੂਰ ਵੀ ਨਹੀਂ ਸੀ, ਕਿੰਨੇ ਕਿੰਨੇ ਲੋਕਾਂ ਫੋਨ ਕੀਤੇ ਮੈਨੂੰ।
ਨਹੀਂ ਹੈਗੇ। ਮੈਂ ਇਹ ਗੱਲ ਖੁਦ ਕਹਿੰਦਾ ਵੀ ਉਦੋਂ ਬਹੁਤ ਘੱਟ ਵੀਡੀਓ ਅਪਲੋਡ ਕੀਤੀਆਂ। ਜਿੰਨਾ ਸਮਿਆਂ ਦੇ ਭਰਾ ਦਾ ਟਰੈਕਟਰ ਮੋਡੀਫਾਈ ਕੀਤਾ, 4 ਤੋਂ ਪਲੱਸ ਟਾਈਮ ਹੋ ਗਿਆ, ਉਹ ਘੱਟ ਨਹੀਂ ਹੋਇਆ
ਹਾਂਜੀ ਹਾਂਜੀ ਹਾਂਜੀ, ਇੰਨਾ ਹੋ ਗਿਆ।
ਹਨਾ, 4 ਪਲੱਸ ਹੀ।
ਟਿਕਟੋਕ ਵੇਲੇ ਤਾਂ ਦੱਸ ਦੋ ਸਿੱਧਾ ਹੀ।
ਹਾਂ, ਟਿਕਟੌਕ ਵੇਲੇ ਤੋਂ ਪਹਿਲਾਂ ਦੀਆਂ ਗੱਲਾਂ ਵਾ, ਟਿਕਟੌਕ ਤੇ ਵੀਡੀਓ ਪਈਆਂ ਸੀ ਉਹ।
ਹਾਂ।
ਤੇ ਨਾਲ ਚਲੋ ਮਨਦੀਪ ਭਾਈ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਕੀਮਤੀ ਸਮਾਂ ਕੱਢਿਆ ਵਾ।
ਹਾਂਜੀ ਹਾਂਜੀ ਹਾਂਜੀ।
ਹੁਣ ਭਰਾ ਦਾ ਅਰਜਨ ਨੋਵੋ 605 PS 4 wheel drive ਨੂੰ ਮੋਡੀਫਾਈ ਕਰਾਂਗੇ, ਠੀਕ ਆ ਜੀ। ਤੇ ਇਹ ਭਰਾ ਨੂੰ ਕੋਈ ਜ਼ਿਆਦਾ ਟਰੈਕਟਰ ਚਲਾ ਕੇ ਵਿਖਾਉਣ ਦੀ ਲੋੜ ਨਹੀਂ ਆ। ਇਹ ਦੱਸੋ ਪਾਵਰ ਦਾ ਆਈਡੀਆ ਨਾਲ ਕਿੰਨਾ ਕੁ ਫਰਕ ਪੈਂਦਾ? ਕਿਹੜੇ ਕਿਹੜੇ ਟਰੈਕਟਰ ਨਾਲ ਵਾਹ ਕੇ ਵੇਖਿਆ ਤੁਸੀਂ ਇੱਥੇ?
ਜਿਹੜਾ ਤੇ ਆਪਣੇ ਵਾਲਾ 3630 ਆ ਨਾ,
ਹਾਂਜੀ,
ਉਹ ਤਾਂ ਤਕਰੀਬਨ ਇੱਕ ਮੈਸੀ ਲਿਆਂਦਾ ਸੀ ਸਾਡੇ ਨੇ ਉਹਨੇ 9500 ਇਹ, ਹਾਂ, ਦੋ ਤਿੰਨ ਟਰੈਕਟਰ ਹੈਗੇ।
ਚਲੋ ਆਪਾਂ ਨਾਂ ਨਹੀਂ ਲੈਣਾ। ਕਿੰਨੇ ਕਿੰਨੇ HP ਨਾਲ ਟਰੈਕਟਰ ਨਾਲ ਵਾਹ ਕੇ ਵੇਖਿਆ? ਇਹ ਤੋਂ ਵੱਧ HP ਨਾਲ ਵਾਹ ਕੇ ਵੇਖਿਆ ਉਹਨੂੰ?
56 20 ਜਿੰਨੀ ਤੇ ਪਾਵਰ ਵਧੀਆ ਮਾਰਦਾ, 56 20 ਤੋਂ ਵੱਧ ਹੀ ਮਾਰਦਾ।
ਅੱਛਾ, 56 20 ਤੋਂ ਵੱਧ ਪਾਵਰ ਮਾਰਦਾ ਵਾ, ਠੀਕ ਆ।
ਹਾਂ।
ਤੇ ਫਿਰ ਆਪਣਾ 75 HP।
ਬਾਕੀ ਸਾਰਿਆਂ ਨੇ ਕਹਿਣਾ ਸਾਡਾ ਤਗੜਾ ਹੈ, ਪਰ ਅਸੀਂ ਤੇ ਆਪਦੇ ਹਿਸਾਬ ਨਾਲ ਚੱਲਣ ਦੇ, ਵਧੀਆ ਚੱਲਦਾ ਵਧੀਆ, ਜਿੰਨਾ ਕਿ ਮਤਲਬ 65 ਹਾਰਸ ਪਾਵਰ ਨੂੰ ਵੱਧ ਪਾਵਰ ਜਨਰੇਟ ਕਰਦਾ।
ਅੱਛਾ, 65 ਹਾਰਸ ਪਾਵਰ ਨੂੰ ਕਹਿੰਦੇ ਵੱਧ ਕੰਮ ਕਰਦਾ ਵਾ।
ਅਜੇ ਅਜੇ ਤੁਸੀਂ ਕਹੇ ਹੋਰ ਪਾਵਰ ਵਿੱਚ ਪਾਉਣੀ, ਮੈਂ ਤਾਂ ਆਪ ਨਹੀਂ ਆਉਂਦਿਆ।
ਪਾਵਰ ਅਜੇ ਹੋਰ ਪੈ ਜੂਗੀ ਜੇ ਚਾਹੀਦੀ ਤੇ ਪਾ ਦੇਣੀ। ਹੁਣ ਆਪਾਂ ਪਾ ਦੇਣੀ ਜਿੱਦਾਂ ਟਰੈਕਟਰ ਲੈਣ ਆਉਣਾ, ਹੋਰ ਪਾ ਦਾਂਗੇ, ਕਿਉਂਕਿ ਅੱਜ ਤੋਂ 5 ਸਾਲ ਪਹਿਲਾਂ ਦਾ ਪ੍ਰੋਸੈਸ ਤੇ ਅੱਜ ਦੇ ਚ ਫਰਕ ਵਾ, ਹਨਾ।
ਤੁਸੀਂ ਤਾਂ ਮੈਨੂੰ ਬੜੀਆ ਕਿਹਾ ਫੋਨ ਕਰ, ਮੈਂ ਆਪ ਹੀ ਨਹੀਂ ਆਉਂਦਿਆ। ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ।
ਠੀਕ ਆ ਮਨਦੀਪ ਭਾਜੀ, thank you.
ਠੀਕ ਠੀਕ ਹੈ।
ਤੇ ਇੱਧਰ ਭਰਾ ਸਾਡੇ ਕੋਲ ਜਿਹੜੇ ਪਹੁੰਚੇ ਆ, ਸਤਿ ਸ਼੍ਰੀ ਅਕਾਲ ਸਰ ਜੀ।
ਚੱਲ ਵੀਰੇ।
ਸ਼ੁਭ ਨਾਂ ਕੀ ਭਰਾ ਦਾ?
ਜਸਕਰਨ ਸਿੰਘ।
ਜਸਕਰਨ ਭਾਜੀ, ਪਿੰਡ ਆਪਣਾ?
ਕਮਾਲਪੁਰਾ।
ਪਿੰਡ ਕਮਾਲਪੁਰਾ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣਾ।
ਜਗਰਾਉਂ। ਲੁਧਿਆਣਾ, ਹਾਂਜੀ।
ਤੇ ਜਿਹੜਾ ਆਪਾਂ ਤੁਹਾਡਾ ਟਰੈਕਟਰ ਕਰਕੇ ਘੱਲਿਆ ਵਾ ਜੌਂਡੀਅਰ 5050E।
ਹਾਂਜੀ।
ਕਿਹੜਾ ਮਾਡਲ ਆ?
14 ਮਾਡਲ।
14 ਮਾਡਲ ਆ। ਮੋਡੀਫਿਕੇਸ਼ਨ ਕਰਾਉਣ ਤੋਂ ਬਾਅਦ ਕਿੰਨੀਆਂ ਫਸਲਾਂ ਬੀਜੀਆਂ ਤੇ ਕਿਹੜੀ ਕਿਹੜੀ ਚੀਜ਼ ਤੇ ਚਲਾਇਆ ਤੇ ਕਿੰਨੇ ਘੰਟੇ ਚਲਾਇਆ, ਮਾੜਾ ਜਿਹਾ ਦੱਸ ਸਕਦੇ ਤੁਸੀਂ? ਹੈ ਯਾਦ ਕੋਈ?
500-600 ਘੰਟਾ ਚੱਲ ਗਿਆ, ਦੂਸਰਾ ਹੋ ਗਿਆ।
ਅੱਛਾ, 500 ਤੋਂ 600 ਘੰਟਾ ਚੱਲਿਆ ਜੀ।
ਹਾਂਜੀ ਹਾਂ, ਦੋ ਵਾਰੀ ਕਣਕ ਬੀਜ ਲਈ।
ਦੋ ਵਾਰੀ ਕਣਕ ਬੀਜੀ ਆ, ਇੱਕ ਵਾਰੀ ਝੋਨਾ ਲਾਇਆ।
ਝੋਨਾ ਲਾਇਆ ਇੱਕ ਵਾਰੀ।
ਰੀਪਰ ਤੇ ਵੀ ਚਲਾਇਆ ਕਿ ਨਹੀਂ ਚਲਾਇਆ?
ਨਹੀਂ, ਰੀਪਰ ਤੇ ਨਹੀਂ ਚਲਾਇਆ।
ਤੇ ਕੋਈ ਟਰੈਕਟਰ ਨੂੰ ਉਦੋਂ ਦੀ ਕੋਈ ਦਿੱਕਤ ਆਈ ਹੋਵੇ ਤੁਹਾਨੂੰ?
ਨਹੀਂ ਨਹੀਂ, ਕੋਈ ਨਹੀਂ ਆਈ, ਵਧੀਆ ਚੱਲਦਾ।
ਜਿੱਦਾਂ ਗਰਮੀਆਂ 'ਚ ਕਹਿੰਦੇ ਟਰੈਕਟਰ ਗਰਮ ਬੜੇ ਹੋਣੇ ਹੁਣ।
ਨਹੀਂ ਨਹੀਂ, ਵਧੀਆ ਚੱਲਦਾ।
ਗਰਮ ਹੁੰਦਾ ਤਾਂ ਨਹੀਂ ਆ?
ਨਹੀਂ ਨਹੀਂ, ਜਮਾਂ ਹੀ ਨਹੀਂ ਹੁੰਦਾ।
ਅੱਛਾ, ਜਮਾਂ ਨਹੀਂ ਹੁੰਦਾ।
ਹਾਂਜੀ ਹਾਂ।
ਠੀਕ ਆ ਸਰ।
ਨਾਰਮਲ ਟੈਂਪਰੇਚਰ ਤੇ ਚੱਲਦਾ।
ਅੱਛਾ, ਨਾਰਮਲ ਟੈਂਪਰੇਚਰ ਤੇ ਚੱਲਦਾ, ਕੋਈ ਦਿੱਕਤ ਨਹੀਂ ਆਈ ਉਦੋਂ ਦੀ?
ਨਹੀਂ ਨਹੀਂ, ਕੋਈ ਦਿੱਕਤ ਨਹੀਂ ਆਈ।
ਠੀਕ ਆ ਜੀ।
ਹਾਂਜੀ।
ਤੇ ਇੱਧਰ ਗੱਲ ਕਰਨ ਲੱਗੇ ਜਿਨ੍ਹਾਂ ਦਾ ਸਭ ਤੋਂ ਪਹਿਲਾਂ ਅਰਜਨ ਨੋਵੋ 605 ਨੂੰ ਆਪਾਂ ਟਰਬੋ ਲਾਈ ਸੀ। ਗੱਲ ਉੱਥੋਂ ਕਰਾਂਗੇ ਸਟਾਰਟ, ਕਿਉਂਕਿ ਜਿਹੜਾ ਨੋਵੋ ਟਰੈਕਟਰ ਨੂੰ ਸਭ ਤੋਂ ਪਹਿਲੀ ਟਰਬੋ ਲੱਗੀ ਆ ਨਾ, ਉਹ ਸਾਡੇ ਭਰਾ ਦੇ ਟਰੈਕਟਰ ਨੂੰ ਲੱਗੀ ਸੀ ਤੇ ਇਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਟਰੈਕਟਰ ਨੂੰ ਕਰਨ ਕੀ ਡਏ ਆ। ਉਹ ਸਾਰੀ ਗੱਲ ਕਰਾਉਂਦੇ ਤੁਹਾਡੀ ਇਹਨਾਂ ਨਾਲ। ਸਤਿ ਸ਼੍ਰੀ ਅਕਾਲ ਸਰ ਜੀ। ਸ਼ੁਭ ਨਾਂ ਭਰਾ ਦਾ?
ਜਸਵੰਤ ਸਿੰਘ ਜੀ।
ਜਸਵੰਤ ਸਿੰਘ ਤੇ ਪਿੰਡ ਇਹਨਾਂ ਦਾ ਪੰਡੋਰੀ।
ਪੰਡੋਰੀ।
ਬਾਬੇ ਨਾਮਦੇਵ ਦੀ ਨਗਰੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਡਾਕਖਾਨਾ ਘੁਮਾਣ। ਤੇ ਜਿਹੜਾ ਟਰੈਕਟਰ ਵਾ ਭਰਾ ਦਾ ਸਾਂਝਾ ਵਾ, ਪਿੰਡ ਮਠੋਲਾ।
ਹਾਂਜੀ।
ਤੇ ਹਰਜਿੰਦਰ ਸਿੰਘ ਭਰਾ ਦਾ ਨਾਮ ਆ ਤੇ ਉਹਨਾਂ ਦਾ ਵੀ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਹਨਾ?
ਠੀਕ ਹੈ ਜੀ।
ਤੇ ਤੁਸੀਂ ਮੈਨੂੰ ਮਾੜਾ ਜਿਹਾ ਇਹ ਦੱਸ ਸਕਦੇ ਜੇ ਸਰ ਜੀ ਵੀ ਜਿਹੜਾ ਆਪਾਂ ਟਰੈਕਟਰ ਮੋਡੀਫਾਈ ਕੀਤਾ ਤੁਹਾਡਾ ਨੋਵੋ, ਹੁਣ ਤੱਕ ਕਿੰਨੇ ਘੰਟੇ ਚੱਲ ਗਿਆ ਵਾ ਤੇ ਕਿੰਨੇ ਸਾਲ ਹੋ ਗਏ ਆ ਤੇ ਕਿਹੜੀ ਕਿਹੜੀ ਚੀਜ਼ ਤੇ ਕਿੰਨੇ ਸੀਜ਼ਨ ਲਾਏ ਤੁਸੀਂ?
ਹਾਂਜੀ। ਮੈਂ ਹਾਲ 4 ਕੁ ਸਾਲ ਹੋ ਹੀ ਗਏ ਉਹਨਾਂ ਨੂੰ।
ਅੱਛਾ, ਉਹਨੂੰ ਵੀ 4 ਸਾਲ ਹੀ ਹੋ ਗਏ ਆ।
4 ਸਾਲ ਹੋ ਗਏ ਆ।
ਅੱਛਾ।
ਉਹ
ਵੱਧ ਹੋ ਗਏ ਜੀ।
ਮਤਲਬ ਇੱਕ ਨੂੰ 4 ਹੋ ਗਏ ਤੇ ਇੱਕ ਨੂੰ ਚਲੋ 4.5 ਸਾਲ ਹੋ ਗਏ ਹੋਣਗੇ।
ਅੱਛਾ ਜੀ।
ਇੱਕ ਚੱਲਿਆ ਹੋਊਗਾ 5000 ਘੰਟਾ।
ਅੱਛਾ।
ਹਾਂਜੀ।
ਤੇ ਦੂਜਾ?
ਦੂਜਾ ਵੀ 4.5 ਚੱਲਿਆ ਹੋਣਾ ਉਹ ਵੀ।
ਅੱਛਾ, 4.5 ਤੋਂ 5-5000 ਘੰਟੇ ਚੱਲ ਗਏ ਆ।
ਚੱਲ ਗਏ ਆ।
ਤੇ ਕਿਹੜੀ ਕਿਹੜੀ ਚੀਜ਼ ਤੇ ਟਰੈਕਟਰ ਚਲਾਏ ਹੋ ਤੁਸੀਂ?
ਅਸੀਂ ਸੁਪਰ ਸੀਡਰ ਤੇ ਵੀ ਚਲਾਏ ਆ।
ਸੁਪਰ ਸੀਡਰ ਤੇ ਕਿੰਨੇ ਸੀਜ਼ਨ ਲਾਏ ਆ?
ਸੁਪਰ ਸੀਡਰ ਤੇ ਲਗਭਗ ਮੈਂ ਹਾਲ ਜਦੋਂ ਦਾ ਸੁਪਰ ਸੀਡਰ ਆਏ ਸੀ ਉਦੋਂ ਦੇ ਲਏ ਆ।
ਅੱਛਾ ਜੀ।
4-5 ਸਾਲ ਹੋ ਹੀ ਗਏ ਆ।
5 ਸਾਲ ਹੋ ਗਏ ਤੁਹਾਡੇ ਟਰੈਕਟਰ ਮੋਡੀਫਾਈ ਨੂੰ, 5 ਸਾਲ ਹੋ ਗਏ, ਤੁਹਾਨੂੰ ਚੇਤਾ ਨਹੀਂ ਆ?
ਹਾਂਜੀ।
ਕਿਉਂਕਿ ਪੰਜਵਾਂ ਸੀਜ਼ਨ ਐਰਕਾਂ ਲਾਤਾ ਤੁਸੀਂ।
ਲਾਤਾ, ਲਾਤਾ।
ਅੱਛਾ, ਦੂਜੀ ਗੱਲ ਇਹ ਦੱਸੋ, ਉਸ ਤੋਂ ਬਾਅਦ ਮੋਡੀਫਿਕੇਸ਼ਨ ਤੋਂ ਬਾਅਦ ਕਿੰਨੀ ਵਾਰ ਇੰਜਣ ਕਰਾਤੇ ਟਰੈਕਟਰਾਂ ਦੋਵਾਂ ਦੇ?
ਪਹਿਲੇ ਇੰਜਨ ਉਹ ਇਦਾਂ ਹੀ ਚੱਲਣ ਡਏ ਆ, ਸਰਵਿਸ ਹੀ ਕਰਾਈ ਦੀ ਆ।
ਸੁਣਨ ਚ ਇਹ ਮਿਲਦਾ ਨਾ ਵੀ ਮੋਡੀਫਾਈ ਕਰਾਤੇ ਹੁਣ ਇਹਨਾਂ ਦੇ ਇੰਜਣ ਬਸ ਬਹਿ ਜਾਣੇ ਆ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ, ਟਰੈਕਟਰ ਉਦਾਂ ਹੀ ਚੱਲਣ ਡਏ, ਅੱਜ ਵੀ ਵੇਖਿਓ ਇਦਾਂ ਹੀ ਚੱਲਣਾ।
ਹੁਣ ਮੈਨੂੰ ਇਹ ਦੱਸੋ ਵੀ ਤੁਸੀਂ ਕਿਹੜੇ ਟਰੈਕਟਰ ਨਾਲ ਆਪਣੇ ਟਰੈਕਟਰ ਨੂੰ ਕੰਪੇਅਰ ਕਰਕੇ ਵੇਖਿਆ ਜਿਹੜਾ ਤੁਹਾਡੇ ਘਰ ਦੇ ਵਿੱਚ ਹੀ ਤੋਂ ਵੱਡੀ ਹਾਰਸ ਪਾਵਰ ਦਾ ਟਰੈਕਟਰ ਲਿਆਂਦਾ ਨਵਾਂ ਤੁਸੀਂ?
ਅਸੀਂ ਆਹ CRD ਲਿਆਂਦਾ ਜੀ।
ਨੋਵੋ।
ਨੋਵੋ।
655।
655।
4 wheel drive.
ਹਾਂਜੀ।
4 ਵੀਲ ਡਰਾਈਵ ਉਹ ਟਰੈਕਟਰ ਦੇ ਨਾਲ ਚੱਲ ਪਾਉਂਦਾ?
ਨਾ।
ਝੂਠ ਤਾਂ ਨਹੀਂ ਮਾਰੀ ਜਾਂਦੇ ਕੈਮਰੇ ਅਗਾੜੀ?
ਨਹੀਂ ਨਹੀਂ, ਬਿਲਕੁਲ ਹੀ। ਵੇਖੋ ਅੰਦਰੇ ਉੱਥੇ ਖੜਾ ਟਰੈਕਟਰ ਸਾਡਾ।
ਹੁਣ ਉਸ ਟਰੈਕਟਰ ਨੂੰ ਮੋਡੀਫਾਈ ਕਰਾਂਗੇ।
ਹਾਂਜੀ।
ਉਹਨੂੰ ਮੋਡੀਫਿਕੇਸ਼ਨ ਹੋਊਗੀ, ਐਸ ਟਰੈਕਟਰ ਵਾਂਗੂ ਚੱਲੂਗਾ, ਸੇਮ ਇਹਦੇ ਵਾਂਗੂ ਚੱਲੂਗਾ ਜਿੱਦਾਂ ਅੱਜ ਇਹ ਚੱਲਣ ਡਿਆ ਨਾ।
ਠੀਕ।
ਤੇ ਦੂਜੇ ਮੀਡੀਅਮ 'ਚ ਵੀ ਉਹ ਟਰੈਕਟਰ ਇਹਨਾਂ ਹਾਲਾਂ ਤੇ ਨਹੀਂ ਚੱਲਦਾ। ਬਾਕੀ ਜਿੰਨੀ ਕਿਸਾਨ ਭਰਾ ਨੂੰ ਪੈਲੀ 'ਚ ਲੋੜ ਹੁੰਦੀ, ਉਦਾਂ ਦੇ ਟਰੈਕਟਰ ਸਾਰੇ ਚੱਲਣ ਡੇ, ਕਿਸੇ ਟਰੈਕਟਰ ਦੇ ਵਿੱਚ ਕੋਈ ਨੁਕਸ ਨਹੀਂ ਆ। ਅਸੀਂ ਨਹੀਂ ਕਹਿੰਦੇ CRD tractor ਮਾੜਾ, ਬਹੁਤ ਵਧੀਆ ਟੈਕਨੋਲੋਜੀ ਆ, ਬਹੁਤ ਬੈਸਟ ਟੈਕਨੋਲੋਜੀ ਆ, ਪਰ ਸਾਡੇ ਸੰਦ ਜਿਹੜੇ ਉਹਨਾਂ ਨੂੰ ਅਫੋਰਡ ਨਹੀਂ ਕਰਦੇ।
ਹਾਂਜੀ।
ਕਿਉਂਕਿ ਸਾਡੇ ਸੰਦ ਹੀ ਬਹੁਤ ਵੱਡੇ ਵੱਡੇ ਆ। ਤੇ ਇੱਕ ਚੀਜ਼ ਹੋਰ ਦੱਸੋ ਮਾੜਾ ਜਿਹਾ ਮੈਨੂੰ ਵੀ ਜਿੱਦਾਂ ਉਹ ਟਰੈਕਟਰ ਨੂੰ ਟਰਾਲੀ ਤੇ ਪ੍ਰੋਪਰ ਚੈੱਕ ਕੀਤਾ ਦੋਵਾਂ ਟਰੈਕਟਰਾਂ ਦੇ ਨਾਲ ਕਿ ਨਹੀਂ?
ਬਿਲਕੁਲ ਕੀਤਾ।
ਉਹ 4 ਵੀਲ ਡਰਾਈਵ ਟਰਾਲੀ ਲੈ ਕੇ ਚੱਲ ਜਾਂਦਾ ਨਾ ਤਾਂ?
ਫੋਰ ਵੀਲ ਨਹੀਂ ਚੱਲਦਾ।
ਅੱਛਾ, ਤੇ ਸਿੰਪਲ?
ਹਾਂਜੀ। ਸਿੰਪਲ ਨਿਕਲ ਜਾਂਦਾ।
ਅੱਛਾ, ਸਿੰਪਲ ਨਿਕਲ ਜਾਂਦਾ ਵਾ ਮਿੱਟੀ ਵਾਲੀ ਟਰਾਲੀ ਤੇ।
ਹਾਂ, ਮਿੱਟੀ ਵਾਲੀ ਟਰਾਲੀ ਤੇ। ਹਾਂ।
ਤੇ ਉਹ ਤਾਂ 4 ਵੀਲ ਟਰੈਕਟਰ ਨੂੰ ਨਿਕਲਣਾ ਚਾਹੀਦਾ ਸਗੋਂ, ਉਹ ਬੰਦ ਹੋ ਜਾਂਦਾ।
ਬਲ ਉਹ ਬੰਦ ਹੋ ਜਾਂਦਾ।
ਪਰ ਹੁਣ ਬੰਦ ਨਹੀਂ ਹੋਊਗਾ, ਹੁਣ ਤੇ ਟਰੈਕਟਰ ਜਿਹੜਾ ਵਾ ਇੱਕ ਵਾਰੀ ਚੱਕਿਆਂ ਚੋਂ ਅੱਗ ਕੱਢੂ ਜਿੱਦਾਂ ਆਹ ਕੱਢਣ ਡਿਆ ਵਾ।
ਠੀਕ ਹੈ।
ਤੁਸੀਂ ਇਹ ਦੱਸੋ, ਇਸ ਟਰੈਕਟਰ DI ਨੂੰ ਤੇ ਉਹ ਆਪਣੇ ਨੋਵੋ ਨੂੰ ਇਹਦੇ ਨਾਲ ਵਾਹ ਕੇ ਜੇ ਵੇਖੀਏ ਤੇ ਕਿੰਨਾ ਕੁ ਫਰਕ ਲੱਗਦਾ ਤੁਹਾਨੂੰ?
ਇਹਦਾ ਤੇ
ਜਿਹੜਾ ਆਪਣਾ CRD tractor ਆ, ਇਹ DI ਹੈ, ਸੇਮ ਪਾਵਰ ਦੇ ਦੋਵੇਂ।
ਪਰ ਇਹਦਾ ਬਹੁਤ ਜ਼ਿਆਦਾ ਫਰਕ ਆ।
ਤੁਸੀਂ ਆਪ ਤੇ ਚਲਾ ਕੇ ਨਹੀਂ ਵੇਖਿਆ ਇਹਨੂੰ?
ਨਹੀਂ ਨਹੀਂ, ਉੱਦਾਂ ਚੱਲਦਾ ਹੀ ਵੇਖਿਆ।
ਤੁਹਾਨੂੰ ਲੱਗਦਾ ਕਿ ਬਹੁਤ ਵਧੀਆ ਚੱਲਣ ਡਿਆ?
ਬਹੁਤ ਵਧੀਆ ਚੱਲਦਾ ਹੈ। ਉਹ ਤੇ ਇਹਦੇ ਲਾਗੇ ਤੇ ਕੁਛ ਵੀ ਨਹੀਂ।
ਤੇ ਉਹ ਪਾਪਾ ਜੀ ਨੂੰ ਥੋੜਾ ਡਾਊਟ ਆ ਵੀ ਜਿੱਦਾਂ ਥੋੜੀ ਖਿਚਾਈ ਘੱਟ ਕਰਦਾ ਮਾੜੀ ਮਾੜੀ।
ਸੀਟ ਨਹੀਂ ਨਹੀਂ ਨਹੀਂ, ਕਹਿੰਦੇ ਤੁਸੀਂ ਉਹ ਚਲਾ ਕੇ ਵੇਖੋਗੇ ਤੇ ਫਿਰ ਪਤਾ ਲੱਗ ਜਾਊਗਾ।
ਠੀਕ ਹੈ ਜੀ।
ਉਹੀ ਗੱਲ ਆ, ਲਿਆਉਣਾ ਸੀ ਨਾਲ, ਚਲਾ ਕੇ ਦੇਖਣਾ ਸੀ, ਫਿਰ ਵਧੀਆ ਹੋਣਾ ਸੀ।
ਤੇ ਇੱਧਰ ਸਾਡਾ ਵੀਰ ਆ ਗੁਰਬੀਰ। ਗੁਰਬੀਰ ਵੀਰ ਇੱਧਰ ਆ ਮਾੜਾ ਜਿਹਾ। ਇਹ ਭਰਾ ਦਾ ਟਰੈਕਟਰ ਆ ਸੁਪਰ 3630 2018 ਮਾਡਲ, 14 ਮਾਡਲ ਸੌਰੀ।
18 ਮਾਡਲ। ਨਹੀਂ, 18 ਨਹੀਂ, 14। 14।
ਗੁਰਬੀਰ ਵੀਰ ਇਹ ਦੱਸਿਓ ਮੈਨੂੰ, ਆਪਣੇ ਟਰੈਕਟਰ ਨੂੰ ਮੋਡੀਫਾਈ ਨੂੰ ਕਿੰਨਾ ਟਾਈਮ ਹੋਇਆ? ਅੱਜ ਸਾਰੇ ਰਿਵਿਊ ਵਾਲੇ ਕਿਸਾਨ ਭਰਾ ਪਹੁੰਚੇ ਆ, ਇਹ ਉੱਦਾਂ ਨਹੀਂ ਪਹੁੰਚੇ, ਇਹ ਦੋਹਰੇ ਟਰੈਕਟਰ ਲੈ ਕੇ ਆਏ ਹੋਰ।
ਆਪਾਂ ਨੂੰ ਤੀਜਾ ਕੁ ਸਾਲ ਹੋਈ ਗਿਆ।
ਤੀਜਾ ਸਾਲ ਤੇਰੇ ਟਰੈਕਟਰ ਨੂੰ ਹੋ ਗਿਆ। ਤੇ ਕਿੰਨੇ ਘੰਟੇ ਚੱਲਿਆ ਆਪਣਾ ਟਰੈਕਟਰ?
ਆਪਣਾ 600 ਚੱਲਿਆ, 600-700 ਜੀ।
ਅੱਛਾ, 700 ਤੁਸੀਂ ਚਲਾਤਾ ਵਾ।
ਹਾਂਜੀ।
ਕੋਈ ਮੁਸ਼ਕਲ ਤਾਂ ਨਹੀਂ ਆਈ ਉਹਨਾਂ ਦੀ ਗਰਮ ਗੁਰਮ ਹੋਣ ਦੀ, ਜਾਂ ਕੋਈ ਟਰੈਕਟਰ ਨੂੰ ਤਕਲੀਫ, ਕੋਈ ਇੰਜਣ ਬਹਿ ਗਿਆ ਹੋਵੇ, ਕੋਈ ਲੀਕਿੰਗ ਦੀ?
ਨਾ ਨਾ ਜੀ, ਕੋਈ ਪ੍ਰੋਬਲਮ ਨਹੀਂ ਆਈ, ਕੋਈ ਗੱਲ ਹੀ ਨਹੀਂ।
ਜਿੱਦਾਂ ਤੁਸੀਂ ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਇੱਥੇ ਕਮੈਂਟ ਕਰਦੇ ਆ ਕਿ ਇੱਥੇ ਪੋਲੀ ਪੈਲੀ ਆ, ਇੱਥੇ ਟਰੈਕਟਰ ਚੱਲ ਜਾਣਾ, ਪਿੰਡ ਨਹੀਂ ਚੱਲਣਾ?
ਨਹੀਂ, ਜੇ ਇੱਥੇ ਪੋਲੀ, ਇੱਥੇ ਸਗੋਂ ਕੋਈ ਚੱਲਦਾ ਹੀ ਨਹੀਂ। ਨੋਰਮਲ ਜਿਹੜਾ ਕੋਈ ਮੋਡੀਫਾਈ ਹੋਇਆ ਹੁੰਦਾ ਉਹ ਹੀ ਚੱਲਦਾ, ਦੂਜਾ ਤੇ ਚੱਲਦਾ ਹੀ ਨਹੀਂ ਆ।
ਦੂਜਾ ਕੋਈ ਵੀ ਇੱਕ ਦਿਨ ਚੱਲਦਾ ਵੇਖਿਆ ਕਦੀ ਟਰੈਕਟਰ ਤੁਸੀਂ ਇਹਨਾਂ ਹੱਲਾਂ ਤੇ ਸਾਡੀਆਂ ਤੇ?
ਨਾ ਜੀ, ਨਾ ਜੀ ਨਾ, ਨਹੀਂ ਚੱਲਦਾ।
ਚਲੋ ਹੁਣ ਉਹਨਾਂ ਕਿਸਾਨ ਭਰਾਵਾਂ ਦਾ ਰਿਵਿਊ ਲੈਨੇ ਜਿਨ੍ਹਾਂ ਦੇ ਟਰੈਕਟਰ ਖੜੇ ਆ, ਪਰ ਪਹਿਲਾਂ ਟਰਾਈ ਹੋਊ ਸਾਰੇ ਟਰੈਕਟਰਾਂ ਦੀ, ਰਿਵਿਊ ਐਂਡ ਤੇ ਲਿਆ ਜਾਊਗਾ। ਠੀਕ ਆ ਗੁਰਬੀਰ ਵੀਰ, thank you.
ਬਿਲਕੁਲ ਜੀ, ਬਿਲਕੁਲ ਜੀ, thank you ਜੀ।